ਸਾਨੂੰ ਲੋੜ ਨਹੀਂ ਸੀ ਹੀਰ ਰਾਂਝੇ ਸੱਸੀ ਪੁੰਨੂਆਂ ਦੀ। ਇੱਥੋਂ ਸਾਡੇ ਬੱਚਿਆਂ ਨੂੰ ਕੀ ਸਿੱਖਿਆ ਮਿਲਣੀ ਹੈ? ਇੱਥੇ ਤੇ ਪਾਤਸ਼ਾਹ ਦੀ ਬਾਣੀ ਦੇ ਸ਼ਬਦ ਚਾਹੀਦੇ ਸੀ। ਇੱਥੇ ਤੇ ਚਾਹੀਦਾ ਸੀ ਅੱਵਲ ਅੱਲਾ ਨੂਰ ਉਪਾਇਆ ਕੁਦਰਤ ਕੇ ਸਭ ਬੰਦੇ, ਏਕ ਨੂਰ ਤੇ ਸਭ ਜਗ ਉਪਜੈ ਕੌਣ ਭਲੇ ਕੋ ਮੰਦੇ, ਤਾਂ ਕਿ ਮਾਨਵਤਾ ਦਾ ਸੁਨੇਹਾ ਦਿੰਦਾ ਕੱਲਾ ਕੱਲਾ ਵਿਦਿਆਰਥੀ। ਇੱਥੇ ਚਾਹੀਦਾ ਸੀ ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੈ ਹੇਤ, ਪੁਰਜਾ ਪੁਰਜਾ ਕੱਟ ਮਰੈ ਕਬਹੂ ਨਾ ਛਾਡੈ ਖੇਤ। ਇੱਥੇ ਚਾਹੀਦਾ ਸੀ ਜਪਜੀ ਸਾਹਿਬ, ਨਾ ਉਹ ਮਰੈ ਨਾ ਠਾਗੇ ਜਾਹੇ ਜਿਨ ਕੈ ਰਾਮ ਵਸੇ ਮਨ ਮਾਹੇ। ਇੱਥੇ ਉਹ ਚਾਹੀਦਾ ਸੀ। ਇੱਥੇ ਚਾਹੀਦਾ ਸੀ ਕੇਤਿਆ ਦੂਖ ਭੂਖ ਸਦ ਮਾਰ, ਇਹ ਪੇ ਦਾਤ ਤੇਰੀ ਦਾਤਾਰ। ਇੱਥੇ ਤੇ ਇਹ ਚਾਹੀਦੇ ਸੀ ਬੱਚਿਆਂ ਨੂੰ ਪੜ੍ਹਾਉਣਾ, ਪੜ੍ਹਾਇਆ ਕੀ ਹੈ? ਇੱਥੇ ਚਾਹੀਦੇ ਥਾਲ ਵਿੱਚ ਤਿੰਨ ਵਸਤੂ ਪਈਓ, ਸਤ ਸੰਤੋਖ ਵਿਚਾਰੋ, ਅੰਮ੍ਰਿਤ ਨਾਮ ਠਾਕਰ ਕਾ ਪਇਓ, ਜਿਸ ਕਾ ਸਭ ਆਧਾਰੋ। ਇੱਥੇ ਤੇ ਇਹ ਚਾਹੀਦਾ ਸੀ। ਪੜ੍ਹਾਇਆ ਕੀ ਹੈ ਗੁਰਮੁਖੋ? ਹੀਰ ਰਾਂਝੇ ਸੱਸੀ ਪੁੰਨੂ। ਸਾਡੇ ਬੱਚਿਆਂ ਦੀ ਐਜੂਕੇਸ਼ਨ ਦੇ ਵਿੱਚ ਸਾਡਾ ਸਿੱਖ ਇਤਿਹਾਸ ਤੇ ਸਤਿਗੁਰਾਂ ਦੀ ਬਾਣੀ ਹੋਣੀ ਚਾਹੀਦੀ। ਫਿਰ ਸਾਡੇ ਬੱਚਿਆਂ ਦੇ ਜੀਵਨ ਤਬਦੀਲ ਹੁੰਦੇ, ਚੰਗੇ ਕਰੈਕਟਰ, ਚੰਗੇ ਕਿਰਦਾਰ ਘੜੇ ਜਾਂਦੇ, ਜਿਨ੍ਹਾਂ ਦੀ ਸਾਨੂੰ ਅੱਜ ਬਹੁਤ ਵੱਡੀ ਲੋੜ ਹੈ ਸਾਡੀ ਕੌਮ। ਇੱਕ ਹਫ਼ਤੇ ਦੇ ਵਿੱਚ ਪਾਤਸ਼ਾਹ ਨੇ ਸਮੁੱਚਾ ਪਰਿਵਾਰ ਸਾਡੀ ਕੌਮ ਦੇ ਉੱਪਰੋਂ ਵਾਰਿਆ। ਠੀਕ ਹੈ, ਸਮੁੱਚੀ ਕੌਮ ਇਹਨਾਂ ਦਿਨਾਂ ਦੇ ਵਿੱਚ ਇਹਨਾਂ ਦਿਹਾੜਿਆਂ ਨੂੰ ਮਨਾਉਂਦੀ ਹੈ, ਮਨਾਉਂਦੀ ਰਹੇਗੀ। ਪਰ ਗੁਰਮੁਖੋ, ਇਹ ਸਾਰੇ ਕਾਜ ਦਾ ਕੁਝ ਨਾ ਕੁਝ ਨਤੀਜਾ ਸਾਡੇ ਜੀਵਨ ਵਿੱਚ ਹੋਣਾ ਚਾਹੀਦਾ। ਅਸੀਂ ਕੋਈ ਟੀਚੇ ਮਿਥੀਏ, ਕੋਈ ਮਕਸਦ ਅਸੀਂ ਮਿਥੀਏ, ਤਾਂ ਕਿ ਸਾਡੇ ਪਰਿਵਾਰਾਂ ਦੇ ਵਿੱਚ ਸੁਧਾਰ ਆਉਣ, ਸਾਡੇ ਨੌਜਵਾਨ ਬੱਚੇ ਬੱਚੀਆਂ, ਸਾਡੀਆਂ ਭੈਣਾਂ ਗੁਰਸਿੱਖੀ ਵਾਲਾ ਜੀਵਨ ਅਪਣਾਉਣ, ਗੁਰਬਾਣੀ ਦੇ ਲੜ ਲੱਗ ਕੇ ਜੀਵਨ ਜਿਉਣ। ਸਾਡੇ ਨੌਜਵਾਨ ਬੱਚੇ ਜਿਨ੍ਹਾਂ ਦੇ ਵਿੱਚੋਂ ਬਾਬਾ ਫਤਿਹ ਸਿੰਘ, ਬਾਬਾ ਅਜੀਤ ਸਿੰਘ, ਬਾਬਾ ਜੁਝਾਰ ਸਿੰਘ ਦਿਸਣਾ, ਬਾਬਾ ਜ਼ੋਰਾਵਰ ਸਿੰਘ ਦਿਖਣਾ, ਅਸੀਂ ਉੱਦਾਂ ਦੀਆਂ ਸ਼ਕਲਾਂ ਸੂਰਤਾਂ ਬਣਾਈਏ। ਮੁਖ ਤੇ ਦਾੜ੍ਹੇ ਪ੍ਰਕਾਸ਼ ਹੋਣ, ਖੰਡੇ ਬਾਟੇ ਦੀ ਪਹੁਲ ਹੋਵੇ ਕੋਲ, ਨਿਤਨੇਮ ਗੁਰੂ ਦੀ ਬਾਣੀ ਹੋਵੇ, ਜਿਹਦੇ ਸਿਰ ਤੇ ਸਾਹਿਬਜ਼ਾਦੇ ਨੀਹਾਂ ਦੇ ਵਿੱਚ ਚਿਣੇ ਗਏ ਪਰ ਡੋਲੇ ਨਹੀਂ। ਸਾਡੇ ਅੰਦਰ ਜੋ ਸਾਨੂੰ ਬਾਬਾ ਨਾਨਕ ਨੇ ਦਿੱਤਾ, ਸ਼ਬਦ ਗੁਰੂ ਸੁਰਤ ਧੁਨ ਚੇਲਾ, ਸ਼ਬਦ ਵਿੱਚ ਐਡੀ ਵੱਡੀ ਤਾਕਤ ਹੈ। ਸ਼ਬਦ ਹੀ ਸੀ ਜਿਹਨੇ ਸਾਹਿਬਜ਼ਾਦਿਆਂ ਨੂੰ ਡੋਲਣ ਨਹੀਂ ਦਿੱਤਾ, ਜਿੱਥੇ ਨਾ ਮਾਂ ਕੋਲ ਹੈ, ਨਾ ਪਿਓ ਕੋਲ ਹੈ, ਨਾ ਭਾਈ ਕੋਲ ਨੇ, ਨਾ ਸਿੰਘ ਕੋਲ ਨੇ। ਸੂਬੇ ਦੀ ਕਚਹਿਰੀ ਵਿੱਚ ਦੋਨੇ ਹੀ ਖੜ੍ਹੇ ਨੇ। ਉੱਥੇ ਕੋਲ ਕੀ ਹੈ? ਪਰਿਵਾਰ ਵਿੱਚੋਂ ਦਿੱਤੀ ਹੋਈ ਸਿੱਖਿਆ ਤੇ ਸਤਿਗੁਰਾਂ ਦੀ ਬਾਣੀ। ਸ਼ਬਦ ਗੁਰੂ ਸੁਰਤ ਧੁਨ ਚੇਲਾ, ਉਹ ਸੁਰਤਾਂ ਸ਼ਬਦ ਵਿੱਚ ਘੜੀਆਂ ਹੋਈਆਂ ਸੀ। ਇਸੇ ਕਰਕੇ ਤਸੀਹੇ ਝੱਲ ਗਏ, ਆਪਾ ਵਾਰ ਗਏ।
ਪਰ ਡੋਲੇ ਨਹੀਂ ਪਾਤਸ਼ਾਹ ਦੇ ਲੜ। ਸੋ ਸਾਡੇ ਇਸ ਤਰ੍ਹਾਂ ਦੇ ਜੀਵਨ ਹੋਣ ਸਾਡੇ ਬੱਚਿਆਂ ਦੇ। ਘਰਾਂ ਦੇ ਵਿੱਚ ਜਿੰਨਾ ਵੀ ਤੁਹਾਡੇ ਕੋਲੋਂ ਸਮਾਂ ਨਿਕਲਦਾ ਆਪਣੇ ਕੰਮਾਂ ਕਾਰਾਂ 'ਚ, ਬੈਠਿਆ ਕਰੋ ਬੱਚਿਆਂ ਦੇ ਕੋਲ, ਉਹਨਾਂ ਕੋਲ ਬੈਠ ਕੇ ਗੱਲਾਂ ਕਰਿਆ ਕਰੋ ਉਹਨਾਂ ਨਾਲ ਸਤਿਗੁਰਾਂ ਦੇ ਇਤਿਹਾਸ ਦੀ, ਬਾਣੀ ਦੀਆਂ ਗੱਲਾਂ ਕਰਿਆ ਕਰੋ ਉਹਨਾਂ ਕੋਲ, ਆਪ ਪੜ੍ਹਿਆ ਕਰੋ ਤੇ ਬੱਚਿਆਂ ਨੂੰ ਸਿਖਾਇਆ ਕਰੋ ਤਾਂ ਕਿ ਤਬਦੀਲੀਆਂ ਆਉਣ ਸਾਡੇ ਵਿੱਚ। ਅੱਜ ਦੇ ਜੋ ਹਾਲਾਤ ਨੇ, ਇਸ ਤਰੀਕੇ ਦੇ ਹਾਲਾਤ ਨੇ, ਇਹਨਾਂ ਹਾਲਾਤਾਂ ਦੇ ਵਿੱਚ ਇਹ ਨਹੀਂ ਪਤਾ ਬੱਚਿਆਂ ਦੇ ਮਨ ਵਿੱਚ ਕੀ ਚੱਲ ਰਿਹਾ, ਕਿਉਂਕਿ ਸਿੱਖਿਆ, ਗਾਈਡੈਂਸ ਜਿਹੜੀ ਸੋਸ਼ਲ ਮੀਡੀਆ ਤੋਂ ਸਾਡੇ ਬੱਚੇ ਲੈਂਦੇ ਆ, ਉਹਦੇ ਬੜੇ ਭੈੜੇ ਅਸਰ ਪਏ ਨੇ ਸਾਡੇ ਬੱਚਿਆਂ ਦੇ ਮਨ ਉੱਪਰ, ਬਹੁਤ ਭੈੜੇ ਅਸਰ ਪਏ। ਇਸ ਲਈ ਜ਼ਰੂਰੀ ਹੈ ਬਹੁਤ ਸਾਡੇ ਬੱਚਿਆਂ ਦੇ ਕੋਲ ਬੈਠ ਕੇ ਉਹਨਾਂ ਨਾਲ ਗੱਲਾਂ ਬਾਤਾਂ ਕਰਨੀਆਂ, ਤਾਂ ਕਿ ਉਹਨਾਂ ਦੀਆਂ ਮਨ ਦੀਆਂ ਭਾਵਨਾਵਾਂ ਸਾਨੂੰ ਪਤਾ ਲੱਗ ਸਕਣ ਵੀ ਸਾਡੇ ਬੱਚਿਆਂ ਦੇ ਮਨ ਵਿੱਚ ਕੀ ਚੱਲ ਰਿਹਾ। ਅਸੀਂ ਉਹਨਾਂ ਨੂੰ ਸਿੱਖਿਅਤ ਕਰ ਸਕੀਏ, ਗਾਈਡ ਕਰ ਸਕੀਏ ਸਮਾਂ ਰਹਿੰਦੇ। ਅਗਰ ਸਮਾਂ ਲੰਘਿਆ, ਵਕਤੋਂ ਖੁੰਝੀ ਡੂਮਣੀ ਗਾਵੈ ਆਲ ਪਤਾਲ, ਸਮਾਂ ਲੰਘ ਗਿਆ ਤੇ ਬਾਅਦ ਵਿੱਚ ਕੁਝ ਨਹੀਂ ਜੇ ਬਣਨਾ। ਫਿਰ ਪਛਤਾਇਆ ਕੀ ਬਣੇ? ਜਦ ਚਿੜੀਆਂ ਚੁਗ ਲਿਆ ਖੇਤ, ਜਦ ਖੇਤ ਚੁਗਿਆ ਗਿਆ, ਫਿਰ ਤੇ ਪਛਤਾਉਣ ਦਾ ਫਾਇਦਾ ਹੀ ਕੋਈ ਨਹੀਂ। ਇਸ ਲਈ ਸਮਾਂ ਰਹਿੰਦੇ ਆਪਾਂ ਹਿੰਮਤ ਕਰੀਏ, ਆਪਾਂ ਸੰਭਾਲੀਏ ਸਮੇਂ ਨੂੰ। ਤੁਹਾਡਾ ਸਾਰਿਆਂ ਦਾ ਕੋਟਾਨ ਕੋਟ ਧੰਨਵਾਦ।